35,000 ਰੁਪਏ ਕਿਲੋ, 1 ਕਿਲੋ ਹੈਰੋਇਨ ਕਾਬੁਲ ਤੋਂ ਚੱਲਦੀ ਹੈ ਤੇ ਮੇਰਾ ਬਾਰਡਰ ਕ੍ਰਾਸ ਕਰਕੇ ਉਹ 20 ਲੱਖ ਦੀ ਬਣਦੀ ਹੈ, ਪੰਜਾਬ ਦਾ ਬਾਰਡਰ ਕ੍ਰਾਸ ਕਰਕੇ। ਇਹੋ ਹੀ ਪੈਕਟ ਸਾਈਨ ਕੀਤਾ ਕਾਬੁਲ ਤੋਂ, ਜੇ ਮੈਨੂੰ ਤੁਸੀਂ ਨਿਊਯਾਰਕ 'ਚ ਡਿਲੀਵਰ ਕਰੋਗੇ ਤੇ 7 ਕਰੋੜ ਦਾ ਬਣ। ਵੇਖੋ ਜੀ, ਮੈਂ 5 ਕਿਲੋ ਹੈਰੋਇਨ ਰਿਕਵਰ ਕੀਤੀ ਹੈ, ਉਹ 35 ਕਰੋੜ ਦੀ ਆ ਗਈ। This is not allowed. ਅਸੀਂ ਬੰਦ ਕੀਤਾ ਸੀ ਇੱਕ ਵਾਰੀ ਸਰਕਾਰ ਨੂੰ ਕਹਿ ਕੇ, ਜਦੋਂ ਅਸੀਂ ਪੁਲਿਸ 'ਚ ਐਸਐਸਪੀ ਦੇ ਲੈਵਲ ਤੇ ਸੀਗੇ, ਕਿ ਅਸੀਂ ਆਪ ਹੀ ਪ੍ਰਾਈਸ ਫਿਕਸਿੰਗ ਕਰ ਰਹੇ ਹਾਂ। ਪੁਲਿਸ ਨੇ ਜੋ ਕਹਿ ਦੇਣਾ ਹੈ, ਉਹ ਸਮਗਲਰ ਕਹਿੰਦਾ ਸੀ, ਦੇਖੋ ਜੀ, ਤੁਸੀਂ ਇੰਨਾ ਮੇਰੇ ਕੋਲ ਸਸਤੀ ਮੰਗ ਰਹੇ ਹੋ, 7 ਕਰੋੜ ਤੇ ਉਹਦਾ ਮੁੱਲ ਪੁਲਿਸ ਨੇ ਪਾਇਆ। Why should police indulge in marketing or pricing of the drug? This is not allowed. 25-30 lakh ਦੇ ਕਰੀਬ ਬਾਰਡਰ ਕ੍ਰਾਸ ਕਰਕੇ ਮਿਲਦੀ ਹੈ। ਜਿਹੜਾ ਖਰੀਦਦਾ ਉਹ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਦੁਬਈ ਬੈਠਾ, ਪੈਸਾ ਪਾਕਿਸਤਾਨ। 10 ਲੱਖ ਤੋਂ ਜ਼ਿਆਦਾ ਕਿਲੋ ਦਾ ਨਹੀਂ ਭੇਜਦਾ, ਨਹੀਂ ਤੇ ਵੈਰੀਫਾਈ ਕਰ ਲੈਣ ਰਾਅ ਦੇ ਥਰੂ। ਜਿੱਥੇ ਪੋਲੀਟੀਕਲ ਲੀਡਰਸ ਭੁੱਕੀ ਤੇ ਅਫੀਮ ਤੇ ਨਸ਼ਾ ਵਿਕਾਉਂਦੇ ਸੀ, ਮੈਂ ਸਾਰੇ ਫੜ ਕੇ ਅੰਦਰ ਦਿੱਤੇ। ਨੈਕਸਸ ਦੇ ਨਾਲ, ਪੁਲਿਸ ਦੇ ਨੈਕਸਸ ਦੇ ਨਾਲ। ਮੈਂ ਆਪਣੇ ਐਸਐਚਓਸ ਨੂੰ ਵੀ ਕੱਢਿਆ ਸੀ। ਅਫਗਾਨਿਸਤਾਨ ਬਾਰਡਰ ਤੋਂ ਵੀ ਡਰੱਗਸ ਸਾਡੇ ਕ੍ਰਾਸ ਕਰਕੇ ਵਾਇਆ ਪਾਕਿਸਤਾਨ ਆਉਂਦੀਆਂ ਨੇ। ਗੁਜਰਾਤ ਤੋਂ ਸੀ ਪੋਰਟ ਯੂਜ਼ ਕਰਕੇ ਜਿਹੜੀਆਂ ਡਰੱਗਸ ਆਉਂਦੀਆਂ ਨੇ, ਉਹ ਅਲਟੀਮੇਟਲੀ ਫੇਰ ਪੰਜਾਬ 'ਚ ਲੈਂਡ ਕਰਦੀਆਂ ਨੇ। J&K border ਤੇ ਐਲਓਸੀ ਤੋਂ ਜਦੋਂ ਡਰੱਗਸ ਕ੍ਰਾਸ ਹੁੰਦੀਆਂ ਨੇ, ਉਹ ਘੁੰਮ ਘੁਮਾ ਕੇ ਤੁਸੀਂ ਦੇਖੋ ਕਿਤੇ ਨਾ ਕਿਤੇ ਪੰਜਾਬ 'ਚ ਕੜੀ ਜੁੜਦੀ ਹੈ। ਪੰਜਾਬ ਦੀ ਕੜੀ ਜੁੜਨ ਦਾ ਗੱਲ ਇਹ ਹੈ ਕਿ ਸਾਡੇ ਕੁਝ ਸਮਗਲਰਸ ਬਹੁਤ ਜ਼ਿਆਦਾ ਧਨਾਢ ਬਣੇ। ਉਹਨਾਂ 'ਚ ਪੋਲੀਟੀਕਲ ਨੈਕਸਸ ਵੀ ਰਿਹਾ, ਪੁਲਿਸ ਦਾ ਨੈਕਸਸ ਵੀ ਰਿਹਾ ਔਰ ਚੱਲਦਾ ਵੀ ਹੈ। ਬੋਟ ਅੱਗੇ ਆਉਂਦੀ ਹੈ, ਉਹਦੇ 'ਚੋਂ 10, 20, 50, 70, 80 ਕਿਲੋ ਤੱਕ ਵੀ ਹੈਰੋਇਨ ਭੇਜ ਦਿੰਦੇ ਨੇ। ਬਕਾਇਦਾ WhatsApp ਤੇ ਮੈਸੇਜਸ ਐਕਸਚੇਂਜ ਹੁੰਦੇ ਨੇ, ਵੀਡੀਓ ਕਾਲਸ ਹੁੰਦੀਆਂ ਨੇ ਤੇ ਉਹ ਸਾਡੇ ਡਰੱਗ ਪਹੁੰਚਾ ਦਿੰਦੇ ਨੇ। ਜਿਹੜਾ ਤੁਹਾਡਾ ਐਸਐਸਪੀ ਘੰਟਾ ਪਹਿਲਾਂ ਤੁਹਾਡਾ ਡਿਸਟ੍ਰਿਕਟ ਕਮਾਂਡ ਕਰ ਰਿਹਾ ਸੀ, ਤੁਹਾਡੇ ਫੋਰਸ ਨੂੰ ਕਮਾਂਡ ਕਰ ਰਿਹਾ ਸੀ, ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ, ਡੀਐਸਪੀ, ਐਸਪੀ ਤੱਕ, ਉਹਨੂੰ ਤੁਸੀਂ ਕੱਢ ਕੇ ਹਵਾ 'ਚ ਕਰ ਦਿੱਤਾ। Is it not insult to SSP? ਜਲੂਸ ਕੱਢ ਰਹੇ ਹੋ ਮੇਰੀ ਵਰਦੀ ਦਾ, ਫੇਰ ਚਾਹੁੰਦੇ ਹੋ ਕਿ ਮੇਰਾ ਕੰਮ ਕਰਨ। This is not done. I am emotionally saying it. ਬਤੌਰ ਐਸਐਸਪੀ ਬਰਨਾਲਾ ਜਿਹੜਾ ਸਭ ਤੋਂ ਤਗੜਾ ਪੋਲੀਟੀਕਲ ਲੀਡਰ ਸੀ, ਉਹ ਇਲੈਕਟਡ ਲੀਡਰ ਸੀਗਾ, ਉਹਨੂੰ ਵੀ ਫੜ ਕੇ ਅੰਦਰ ਦਿੱਤਾ, 42 ਦਿਨ ਜੇਲ੍ਹ 'ਚ ਰੱਖਿਆ। ਇੱਕ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਧਨੌਲੇ ਤੋਂ, ਉਹਨੂੰ 2 ਕਿਲੋ ਅਫੀਮ ਉਹਦੇ ਕਾਰ 'ਚੋਂ ਫੜੀ, ਚੋਰੀ ਨਹੀਂ ਫੜੀ, ਸਮਗਲਿੰਗ ਕਰਦਾ ਸੀ, ਉਹਨੂੰ ਡਰਦਾ ਹੱਥ ਨਹੀਂ, ਫੜ ਕੇ ਅੰਦਰ ਦਿੱਤਾ। ਇੱਕ ਐਸਜੀਪੀਸੀ ਮੈਂਬਰ ਜਿਹੜਾ ਭੁੱਕੀ ਵਿਕਾਉਂਦਾ ਸੀ ਮੇਰੇ ਐਸਐਚਓ ਨਾਲ ਮਿਲ ਕੇ, ਉਹਨੂੰ ਫੜ ਕੇ ਅੰਦਰ ਦਿੱਤਾ। ਇੱਕ ਵਾਰੀ ਮੈਨੂੰ ਦੋ ਟੈਰਰਿਸਟ ਮਾਰਨਾ ਚਾਹੁੰਦੇ ਸੀ, ਉਹਨਾਂ ਨੇ ਮੇਰੀ ਪੱਤਰੀ ਨਹੀਂ ਦੇਖਣੀ ਹੋਣੀ। 3 ਮਹੀਨੇ ਬਾਅਦ ਤਰਨਤਾਰਨ ਦੇ ਏਰੀਏ ਚੋਂ ਮਾਰੇ ਗਏ। ਮੋਟੀਵੇਟਡ ਖਾਲਿਸਤਾਨੀ ਰੌਲਾ ਨਹੀਂ ਸੀ ਪਾਉਂਦੇ, ਇੱਕ ਧਮਕੀ ਦਿੱਤੀ ਸੀ ਗਵਰਨਮੈਂਟ ਇੰਡੀਆ ਨੇ ਕਿ ਮੈਂ OCI card ਤੇ ਜਿਹੜੇ ਆ ਕਾਰਡ ਨੇ ਕੈਂਸਲ ਕਰ ਦੂੰਗਾ। ਐਂ ਇੱਕਦਮ ਸਿੱਧੇ ਹੋ ਗਏ।
ਲੋਕਾਂ ਨੇ ਕਹਿਣਾ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਮੇਰੇ ਕੋਲ ਪੈਸੇ ਲੀਗਲੀ ਆਏ ਨੇ, ਮੈਂ ਕੋਈ ਭੁੱਖੇ ਨੰਗੇ ਪਰਿਵਾਰ ਤੋਂ ਨਹੀਂ ਆ। ਅਸੀਂ ਮੀਆਂ ਬੀਵੀ ਜੁਆਇੰਟਲੀ ਕਈ 100 ਕਰੋੜ ਪ੍ਰਾਪਰਟੀ ਦੇ ਮਾਲਕ ਹਾਂ। ਮੈਂ 30 ਸਾਲ ਨੌਕਰੀ ਕੀਤੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਗੱਲ ਕਰਨ ਜਾ ਰਹੇ ਹਾਂ ਨਸ਼ਿਆਂ ਦੀ। ਸਰਕਾਰ ਨੇ ਵੀ ਪੂਰੀ ਮੁਹਿੰਮ ਛੇੜੀ ਸੀ, ਜਿਸ ਦਾ ਨਾਮ ਯੁੱਧ ਰੱਖ ਦਿੱਤਾ ਸੀ, ਯੁੱਧ ਨਸ਼ਿਆਂ ਵਿਰੁੱਧ। ਡੈਡਲਾਈਨ ਵੀ ਦੇ ਦਿੱਤੀ ਸੀ। ਡੈਡਲਾਈਨ ਜ਼ਰੂਰ ਐਕਸਟੈਂਡ ਹੋ ਗਈ ਹੈ, ਪਰ ਕਿਤੇ ਨਾ ਕਿਤੇ ਸਰਕਾਰ ਜ਼ਰੂਰ ਇਸ ਤੇ ਐਕਟਿਵ ਨਜ਼ਰ ਆ ਰਹੀ ਹੈ। ਜੇ ਆਪਾਂ ਚੋਣਾਂ ਦੀ ਵੀ ਗੱਲ ਕਰਦੇ ਹਾਂ, ਲੁਧਿਆਣਾ ਦੇ ਵਿੱਚ ਚੋਣਾਂ ਵੀ ਨੇ ਤੇ ਉੱਥੇ ਬਾਰ-ਬਾਰ ਸਰਕਾਰ ਇਹ ਗੱਲ ਕਹਿ ਰਹੀ ਹੈ ਵੀ ਅਸੀਂ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰ ਦੇਵਾਂਗੇ। ਪਰ ਅਸਲ ਦੇ ਵਿੱਚ ਨਸ਼ੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਕਿ ਪੰਜਾਬ ਦੇ ਵਿੱਚ ਅਸਲ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਖਤਮ ਹੋ ਸਕਦਾ ਹੈ ਜਾਂ ਹੋ ਰਿਹਾ ਹੈ, ਜਾਂ ਅਸਲ ਦੇ ਵਿੱਚ ਕਿੱਥੇ ਲੋਕਾਂ ਨੂੰ ਬੇਵਕੂਫ ਤਾਂ ਨਹੀਂ ਬਣਾਇਆ ਜਾ ਰਿਹਾ? ਤਾਂ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ADGP GS Dhillon, ਸਾਬਕਾ ADGP GS Dhillon ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਕੁੰਵਰ ਜੀ, thank you for coming.
ਸ਼ੁਰੂਆਤ 'ਚ ਮੈਂ ਕਿਹਾ ਯੁੱਧ ਸ਼ੁਰੂ ਹੋਇਆ ਸੀ, ਯੁੱਧ ਹੁਣ ਬਣ ਗਈ ਯਾਤਰਾ। ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਸਕਦਾ? ਨਸ਼ਾ ਖਤਮ ਹੋ ਰਿਹਾ? ਕੀ ਵੱਡੇ ਵੱਡੇ ਤਸਕਰਾਂ ਨੂੰ ਹੱਥ ਪੈ ਰਹੇ ਨੇ?
ਕੁੰਵਰ ਜੀ, ਤੇ ਇੰਜ ਹੈ ਕਿ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਪੰਜਾਬ ਦੀ, ਉਹ ਨਵੀਂ ਨਹੀਂ ਹੈ, ਬਹੁਤ ਦਹਾਕਿਆਂ ਤੋਂ ਚੱਲੀ ਆ ਰਹੀ ਹੈ। ਅਸੀਂ ਇੱਕ ਬਾਰਡਰ ਸਟੇਟ ਹੈ। ਸੈਕੰਡਲੀ, ਸਾਡੇ ਕੋਲੋਂ ਵੱਡੇ ਸਮਗਲਰਸ ਔਰ ਹੋਲਸੇਲ ਸਪਲਾਇਰਸ ਦੀ ਕਮੀ ਨਹੀਂ ਹੈ। ਹੌਲੀ ਹੌਲੀ ਡਿਮਾਂਡ ਵਧੀ ਹੈ, ਜਿਸ ਕਰਕੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਐਡਿਕਸ਼ਨ ਵਧੀ ਹੈ। ਡਰੱਗ ਸਪਲਾਈ ਦੇ ਵਿੱਚ ਡਿਮਾਂਡ ਤੇ ਸਪਲਾਈ ਦੀ ਚੈਸ ਆ, ਕੈਟ ਐਂਡ ਮਾਊਸ ਵਾਲੀ ਰੇਸ ਆ। ਅਲਟੀਮੇਟਲੀ ਹੋਲਿਸਟਿਕ ਅਪਰੋਚ ਅਡਾਪਟ ਕਰਨ ਦੀ ਜ਼ਰੂਰਤ ਹੈ। ਜਦੋਂ ਬਾਰਡਰ ਸਟੇਟ ਪੰਜਾਬ ਬਾਰਡਰ ਬਣਿਆ ਵੈਸਟ ਤੇ ਈਸਟ ਪੰਜਾਬ ਦਾ, ਉਹਦੇ 'ਚ ਇੱਕ ਗੱਲ ਸੀ ਕਿ ਸਮਗਲਿੰਗ ਸ਼ੁਰੂ ਹੋਈ। ਉਹ ਸਮਗਲਿੰਗ ਕਦੀ ਸੋਨੇ ਤੇ ਰਹੀ, ਕਦੀ ਓਪੀਅਮ ਤੇ ਗਈ, ਓਪੀਅਮ ਤੋਂ ਵੈਪਨਸ ਤੇ ਚਲੀ ਗਈ ਤੇ ਵੈਪਨਸ ਤੋਂ ਹੈਰੋਇਨ ਤੇ ਚਲੀ ਗਈ। ਜਿਹੜੇ ਬਾਰਡਰ ਦੇ ਵਿਲੇਜਸ ਨੇ, ਜਿਨ੍ਹਾਂ ਦੇ ਦਾਦੇ ਪੜਦਾਦੇ ਇਸ ਸਮਗਲਿੰਗ ਦੇ ਕੰਡੂਟ ਸਨ, ਉਹਨਾਂ ਦੇ ਅੱਗੇ ਹੁਣ ਅਗਲੀਆਂ ਜਨਰੇਸ਼ਨ ਸਮਗਲਿੰਗ ਦੀਆਂ ਕੰਡੂਟ ਨੇ। ਦੂਸਰੀ ਸਾਡੀ ਪ੍ਰੋਬਲਮ ਹੈ ਬਾਰਡਰ ਸਟੇਟ ਹੋਣ ਕਰਕੇ ਕਿ ਜਿਹੜਾ ਅਫਗਾਨਿਸਤਾਨ ਇੰਨੀ ਦੇਰ ਡਿਸਟਰਬ ਰਿਹਾ ਔਰ ਬੇਸ਼ੱਕ ਅਮਰੀਕਨ ਫੋਰਸਸ ਉੱਥੇ ਬੈਠੀ ਰਹੀਆਂ, ਉਹਨਾਂ ਦੀ ਸਪਲਾਈ ਓਪੀਅਮ ਦੀ ਕਲਟੀਵੇਸ਼ਨ ਕਰਕੇ ਉਹ ਪਾਕਿਸਤਾਨ ਚ ਆਉਂਦੀ ਰਹੀ, ਪਾਕਿਸਤਾਨ ਸਾਡੇ ਵੱਲ ਪੁਸ਼ ਕਰਦਾ ਰਿਹਾ। ਲੇਕਿਨ ਪਿਛਲੇ 15-20 ਸਾਲ ਦੇ ਵਿੱਚ ਹੈਰੋਇਨ ਦੀ ਜਿਹੜੀ ਭਰਮਾਰ ਹੋਈ ਹੈ, ਖਾਸ ਕਰਕੇ ਜ਼ਿਆਦਾ ਮੈਂ ਕਹੂੰਗਾ ਪਿਛਲੇ 10-12 ਸਾਲ ਦੇ ਵਿੱਚ ਹੋਈ ਹੈ, ਉਹਦੇ ਨਾਲ ਸਾਨੂੰ ਬਹੁਤ ਨੁਕਸਾਨ ਹੋਇਆ।
ਉਹਦੇ 'ਚ ਇੱਕ ਪਾਲਿਸੀ ਹੈ ਪਾਕਿਸਤਾਨ ਦੀ ਕਿ ਪੰਜਾਬ ਦੀ ਪਾਪੂਲੇਸ਼ਨ, ਨੌਜਵਾਨ ਪੀੜ੍ਹੀ ਨੂੰ ਵੀਕ ਕੀਤਾ ਜਾਏ, ਤਾਂ ਕਰਕੇ ਇਹਨਾਂ ਨੂੰ ਮੈਨੀਪੂਲੇਟ ਕੀਤਾ ਜਾ ਸਕੇ। ਦੇਖੋ, ਜਿਹੜਾ ਐਡਿਕਟ ਹੈ, ਉਹਨੂੰ ਮੈਨੀਪੂਲੇਟ ਕਰਨਾ ਬਹੁਤ ਸੌਖਾ ਹੈ।
ਬਹੁਤ ਸੌਖਾ।
ਅਗਲੀ ਗੱਲ ਹੈ, ਸਾਈਮਲਟੇਨੀਅਸਲੀ ਸਾਡੇ ਜਿਹੜੇ ਲੋਕਲ ਲਾਜ਼ ਨੇ, ਉਹਨਾਂ ਦੇ ਵਿੱਚ ਜਿਹੜੀਆਂ ਨੈਕਸਸ ਕਰਕੇ ਲੂਪ ਹੋਲਸ ਨੇ, ਉਹਨਾਂ ਨੂੰ ਪਲੱਗ ਨਹੀਂ ਕਰ ਪਾ ਰਹੀ ਕੋਈ ਵੀ ਸਰਕਾਰ। ਅਸੀਂ ਚਿੱਟਾ ਕਹਿ ਲਓ, ਹੈਰੋਇਨ ਕਹਿ ਲਓ, ਓਪੀਅਮ ਕਹਿ ਲਓ, ਪੌਪੀ ਹਸਕ ਕਹਿ ਲਓ, ਫਿਰ ਬੜੀ ਤਗੜੀ ਪ੍ਰੋਬਲਮ ਹੈ ਸਾਡੀ ਡਰੱਗਸ ਦੀ, ਜਿਹੜੀਆਂ ਕੈਮਿਸਟ ਵਾਲੀਆਂ ਡਰੱਗਸ ਨੇ, ਸਾਈਕੋਟ੍ਰੋਪਿਕ ਸਬਸਟੈਂਸਸ ਨੇ ਜਿਹਨੂੰ ਕਹਿੰਦੇ ਅਸੀਂ, ਜਿਨ੍ਹਾਂ ਦੀ ਪਹਿਲੋਂ ਰਿਕੋਗਨੀਸ਼ਨ ਨਹੀਂ ਸੀ। ਪਹਿਲੋਂ ਸਾਡੇ ਭੰਗ ਜਿਹੜੀ ਸੀ ਉਹ ਬੈਨਡ ਨਹੀਂ ਸੀ, ਇਹ ਤੇ 1985 NDPS act ਤੋਂ ਬਾਅਦ ਭੰਗ ਇਸ ਦਾਇਰੇ ਚ ਆਈ।
ਬੈਨ ਕੀਤੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਸਾਡੀ ਜਿਹੜੀ ਲੋਕੇਸ਼ਨ ਬਣ ਗਈ ਆ ਆਫਟਰ ਪਾਰਟੀਸ਼ਨ, ਉਹ ਬੜੀ ਇੱਕ ਡੇਂਜਰਸ, ਸੈਂਸਿਟਿਵ ਹਰ ਇੱਕ ਪੱਖੋਂ ਬਣੀ ਹੈ। ਪਰ ਪ੍ਰੋਬਲਮ ਇਹ ਹੈ ਕਿ ਡਰੱਗਸ ਦੇ ਵਿੱਚ ਪੈਸਾ ਜ਼ਿਆਦਾ ਹੋਣ ਕਰਕੇ, ਨੈਕਸਸ ਜ਼ਿਆਦਾ ਹੋਣ ਕਰਕੇ, ਹੌਲੀ ਹੌਲੀ ਅਸੀਂ ਇਸ ਗੱਲ ਨੂੰ ਰਿਅਲਾਈਜ਼ ਨਹੀਂ ਕੀਤਾ ਕਿ ਅਸੀਂ ਕਿਹੜੇ ਪਾਸੇ ਵੱਲ ਚਲੇ ਗਏ। ਸਾਨੂੰ ਜਿੰਨੀ ਦੇਰ ਤੱਕ ਹੋਲਿਸਟਿਕ ਅਪਰੋਚ ਨਹੀਂ ਲੈਂਦੇ ਅਸੀਂ, ਓਨੀ ਦੇਰ ਤੱਕ ਡਿਮਾਂਡ ਐਂਡ ਸਪਲਾਈ ਦਾ ਜਿਹੜਾ ਨੈਕਸਸ ਆ, ਜਿਹੜੀ ਇੱਕ ਕੜੀ ਹੈ, ਉਹਨੂੰ ਅਸੀਂ ਬ੍ਰੇਕ ਨਹੀਂ ਕਰ ਸਕਦੇ। ਨੈਕਸਸ, ਡਿਮਾਂਡ, ਸਪਲਾਈ। ਫਿਰ ਤੁਸੀਂ ਦੇਖੋਗੇ ਅਫਗਾਨਿਸਤਾਨ ਬਾਰਡਰ ਤੋਂ ਵੀ ਡਰੱਗਸ ਸਾਡੇ ਕ੍ਰਾਸ ਕਰਕੇ ਵਾਇਆ ਪਾਕਿਸਤਾਨ ਆਉਂਦੀਆਂ ਨੇ।